ਤੁਹਾਨੂੰ ਮੈਂ ਦਿਖਾਉਣਾ ਜਿਹੜੀ ਚੀਜ਼ ਦਿਖਾਉਣੀ ਆ ਵੀ ਇਹ ਦਰਿਆ ਤੇ ਕਾਲੇ ਕਾਲੇ ਚਿੱਟੇ ਚਿੱਟੇ ਜਿਹੜੇ ਲੂਣ ਦੇ ਪਹਾੜ ਤੁਸੀਂ ਦੇਖਦੇ ਹੋ, ਆਹ ਦਰਿਆ ਵਗਦਾ ਸਾਰਾ। ਇਹ ਆ ਜੀ ਬਿਆਸ ਦਰਿਆ ਤੇ ਆਹ ਬੰਨ ਬੰਨਿਆ ਜਾਣ ਡਿਆ guru nanak naam lewa ਸੰਗਤਾਂ ਵੱਲੋਂ ਆਪਣੇ ਸਾਰੇ ਸਹਿਯੋਗੀ ਡੋਨਰ ਵੀਰਾਂ ਦੇ ਸਹਿਯੋਗ ਦੇ ਨਾਲ। ਤੇ ਆਹ ਜਿਹੜਾ ਬੰਨ ਬੰਨਿਆ ਜਾਣ ਰਿਹਾ, ਇੱਥੇ ਦੋ ਪੌਕਲੈਨਾਂ ਮਸ਼ੀਨਾਂ ਚੱਲਦੀਆਂ, ਪੈਂਤੀ ਪੈਂਤੀ ਸੌ ਰੁਪਈਆ ਘੰਟਾ ਇਹਨਾਂ ਦਾ ਕਿਰਾਇਆ ਵਾ। ਤੇ ਆਹ ਜਿਹੜਾ ਬੰਨ ਬੰਨਿਆ ਜਾਂਦਾ, ਇਹ ਬੰਨ ਨੇ ਜੇ ਇਧਰੋਂ ਦਰਿਆ ਦਾ ਪਾਣੀ ਜਿਵੇਂ ਨਾਰਮਲ ਰੂਟੀਨ ਦੇ ਵਿੱਚ ਵੀ ਚੱਲਦਾ ਵਾ, ਉਹਨੇ ਆਹ ਇੱਧਰਲੀਆਂ ਸਾਰੀਆਂ ਫਸਲਾਂ ਬਚਾਉਣੀਆਂ ਵਾ। ਇਹ ਹੁਣ ਜ਼ਿਆਦਾ ਪਾਣੀ ਆਉਣ ਕਾਰਨ ਆਹ ਸਾਰੀਆਂ ਫਸਲਾਂ ਜਿਹੜੀਆਂ ਨੁਕਸਾਨੀਆਂ ਗਈਆਂ, ਵੀ ਹਜ਼ਾਰਾਂ ਏਕੜ ਫਸਲ ਜਿਹੜੀ ਕਿਸਾਨਾਂ ਦੀ ਉਹ ਨੁਕਸਾਨੀ ਗਈ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਉਹ ਆਹ ਪੈਪ ਦੀਂਹਦਾ ਤੁਹਾਨੂੰ, ਤੇ ਪੈਪ ਬੋਰ ਆ ਕਿਸੇ ਵੀਰ ਦਾ, ਤੇ ਉਹ ਸਾਹਮਣੇ ਕੋਠੀਆਂ, ਮੋਟਰਾਂ, ਸੋਲਰ ਲੱਗੇ ਹੋਏ, ਉਹ ਸਾਰੇ ਦਰਿਆ ਰੋੜ੍ਹ ਕੇ ਲੈ ਗਿਆ। ਉਹ ਸਾਹਮਣੇ ਦੇਖੋ ਇੱਕ ਦਰਖਤ ਡਿੱਗਿਆ ਹੋਇਆ ਪੌਕਲੈਨ ਦੇ ਪਰਲੇ ਪਾਸੇ ਵੀ। ਤੇ ਆਹ ਸਾਰਾ ਜਿਹੜਾ ਦਰਿਆ ਵਾ ਬਿਆਸ। ਤੇ ਦੇਖੋ ਮੈਂ ਤੁਹਾਨੂੰ ਇੱਕ ਗੱਲ।